ਮੇਰੇ ਹੱਥ 'ਚ ਕਾਗਜ਼ ਆ ਗਏ, ਆਹੀ ਮੈਂ ਭਾਲਦਾ ਹੁੰਨਾ। ਹੋਰ ਕਹਿੰਦਾ ਅੰਨਾ ਕੀ ਭਾਲੇ ਦੋ ਅੱਖਾਂ। ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੀ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫਿਰ ਆਪਾਂ ਕਰ ਦਾਂਗੇ ਉੱਥੇ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ, ਸਹੀ ਹੈ ਨਾ ਗੱਲ? ਢਾਈਏ ਕਿਉਂ ਆਪਾਂ? ਆਪਾਂ ਕਿਉਂ ਢਾਈਏ? ਆਪਾਂ ਆਪਦੇ ਵਾਸਤੇ ਵਰਤਾਂਗੇ ਇਹਨਾਂ ਨੂੰ। ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ-ਲੁੱਟ ਕੇ, ਸਾਰੀਆਂ ਜਾਇਦਾਦਾਂ ਇਹਨਾਂ ਤੋਂ ਖੋਹੂੰਗਾ। ਇਹਨਾਂ ਨੇ ਦਿੱਤੀ ਆਪਣਿਆਂ ਨੂੰ ਹੈ ਬਸ। ਵਲੰਟੀਅਰ ਰੱਖਿਆ, ਪਾਰਟੀਆਂ ਛੋਟੇ ਛੋਟੇ ਲੀਡਰ ਰੱਖਿਆ, ਫੋਨ ਕਰਦੇ ਆ, ਹਾਂ ਬਈ ਕਿਵੇਂ ਹੈ, ਠੀਕ ਹੈ, ਭਵਾਨੀਗੜ੍ਹ ਵਾਲੀ ਰੈਲੀ 'ਚ ਦਸ ਬੱਸਾਂ ਭਰ ਕੇ ਲਿਆਓ, ਚੱਕ। ਉਹ ਭਾਲਦਾ ਫਿਰਦਾ ਰਹਿੰਦਾ ਬੱਸਾਂ ਵਿਚਾਰਾ, ਉਹ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਰਹਿੰਦਾ, ਭਾਈ ਬਣ ਕੇ ਬੱਸ ਭਰ ਦਿਓ ਯਾਰ, ਮੇਰੇ ਮੇਰੀ ਕੀ ਇੱਜ਼ਤ ਰਹੂਗੀ। ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਅਹੁਦੇਦਾਰ ਬਣਨ ਦੀ, ਉਦੋਂ ਕਹਿੰਦੇ ਚਾਚੇ ਦਾ ਮੁੰਡਾ ਸਾਡੇ ਦਾ, ਇਹ ਮੁੰਡਾ ਟਕਸਾਲੀ ਹੈ, ਇਹ ਤੋਂ ਇਹੀ ਕਰੂਗਾ ਕੰਮ। ਨਾ ਦੱਸੋ, ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree, sir. Oh no, it's too hot, too hot. ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਆਪਾਂ ਦੋ ਘੰਟੇ ਵਾਸਤੇ ਪੰਜਾਬ ਬਚਾਵਾਂਗੇ। ਫਿਰ ਇਹ ਦੋ ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੀ ਫਿਰਦੇ ਆ ਇਹ ਪੰਜਾਬ ਦੇ ਜਿਹੜੇ ਵਾਰਸ। ਮੈਂ ਤਾਂ ਰਗ ਰਗ ਜਾਣਦਾ ਇਹਨਾਂ ਦੀ, ਤੇ ਮੈਂ ਬੋਲ ਦੇਣਾ ਤਾਂ ਤਾਂ ਤੜਫਦੇ ਰਹਿੰਦੇ ਯਾਰ, ਕੁਛ ਵੀ ਨਹੀਂ ਛੱਡਦਾ, ਉਹ ਸਾਰਾ ਕੁਝ ਦੱਸ ਦਿੰਦਾ। ਮੈਂ ਮੈਂ ਤਾਂ ਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ। ਪਹਿਲਾਂ ਕੈਸਟਾ ਸੀਡੀਆਂ 'ਚ ਵੀ ਐਂ ਦੱਸਦਾ ਹੁੰਦਾ ਸੀ ਮੈਂ, ਹੁਣ ਵੀ ਦੱਸ ਦਿੰਦਾ ਮੈਂ। ਸਭ ਰਲੇ ਹੋਏ ਨੇ ਆਪਸ 'ਚ, ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ, ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਰਹੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ, ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ।
ਆ ਕਾਂਗਰਸ ਵਾਲੇ ਨੇ ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਹਨਾ। ਕਾ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋਹੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ। ਇਹ ਕਈ ਵਾਰੀ ਕਿਸਮਤ ਹੀ ਮਾੜੀ ਹੁੰਦੀ ਹੈ। ਉਦੋਂ ਹੈ ਨਹੀਂ ਸੀ ਇਹ ਬੀਬਾ ਜੀ ਇੱਥੇ, ਚੱਲ ਮੈਂ ਕੋਈ ਨਹੀਂ, ਮੈਂ ਤਾਂ ਬੋਲ ਲੂੰ। ਪਤਾ ਨਹੀਂ ਕਿੱਥੋਂ ਜਦੋਂ ਜਲਿਆਂਵਾਲਾ ਬਾਗ ਬੋਲਣ ਲੱਗੀ, ਉਧਰੋਂ ਤੁਰੀ ਆਵੇ। ਮੈਂ ਕਿਹਾ ਉਹ ਆ ਗਈ ਜੀ, ਉਹ ਆਉਂਦੀ ਹੈ, ਇਹਨੂੰ ਪੁੱਛ ਲਓ। ਵੀ ਜਦੋਂ ਘਲਾੜ ਚੱਲੀ ਜਾਂਦਾ ਵਿੱਚ ਹੱਥ ਜ਼ਰੂਰ ਦੇਣਾ, ਤੂੰ ਰਹਿ ਜਾ ਪੰਜ ਮਿੰਟ ਉਧਰ। ਨਾ ਕਿਸਮਤ ਮਾੜੀ ਸੀ, ਮੇਰੇ ਲਿਆ ਕੇ ਮੂਹਰੇ ਰੱਬ ਨੇ ਧਰਤੀ, ਮੈਂ ਬੋਲਤਾ ਸਾਰਾ ਕੁਝ, ਕੁਛ ਨਹੀਂ ਆਇਆ। ਗੱਲ ਸੁਣੀ ਹੋਣੀ ਉਹ ਗੱਲ ਤੁਸੀਂ ਪਾਰਲੀਮੈਂਟ 'ਚ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ? ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ, ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਪੂਲ ਜਿਹੜੇ ਨਾ, ਹਰੇਕ ਕਮਰੇ ਦੇ ਪਿੱਛੇ ਪੂਲ ਹੈ ਸੁੱਖ ਵਿਲਾਸ 'ਚ, ਉਹ ਪੂਲ 'ਚ ਪਾਣੀ ਨਹੀਂ ਹੈਗਾ, ਲੋਕਾਂ ਦਾ ਖੂਨ ਹੈ, ਲੋਕਾਂ ਦਾ ਲੁੱਟਿਆ ਹੋਇਆ, ਲੋਕਾਂ ਦਾ ਚੂਸਿਆ ਹੋਇਆ ਖੂਨ ਹੈ। ਸੁੱਖ ਵਿਲਾਸ ਨੂੰ ਪੰਦਰਾਂ ਸਾਲ ਵਾਸਤੇ ਬਿਜਲੀ ਫ੍ਰੀ ਹੈ, ਸੁੱਖ ਵਿਲਾਸ ਨੂੰ ਲਗਜ਼ਰੀ ਟੈਕਸ ਫ੍ਰੀ ਨੇ, ਸੁੱਖ ਵਿਲਾਸ ਨੂੰ ਜੀਐਸਟੀ ਤੇ ਸਟੇਟ ਦਾ ਜੀਐਸਟੀ, ਉਹਨੂੰ ਐਸਜੀਐਸਟੀ ਕਹਿੰਦੇ ਨੇ, ਸਟੇਟ ਦੀ ਜੀਐਸਟੀ, ਉਹ ਸਾਰੀ ਮੁਫਤ ਹੈ, ਸਾਰਾ ਕੁਝ ਹੀ ਮੁਫਤ ਹੈ ਸੁੱਖ ਵਿਲਾਸ ਨੂੰ। ਮੇਰੇ ਹੱਥ 'ਚ ਕਾਗਜ਼ ਆ ਗਏ, ਆਹੀ ਮੈਂ ਭਾਲਦਾ ਹੁੰਨਾ। ਹੋਰ ਕਹਿੰਦਾ ਅੰਨਾ ਕੀ ਭਾਲੇ ਦੋ ਅੱਖਾਂ। ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੇ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫਿਰ ਆਪਾਂ ਕਰ ਦਾਂਗੇ ਉੱਥੇ ਉਹਨੂੰ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ, ਸਹੀ ਹੈ ਨਾ ਗੱਲ? ਢਾਈਏ ਕਿਉਂ ਆਪਾਂ? ਆਪਾਂ ਕਿਉਂ ਢਾਈਏ? ਆਪਾਂ ਆਪਦੇ ਵਾਸਤੇ ਵਰਤਾਂਗੇ ਇਹਨੂੰ। ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ ਲੁੱਟ ਕੇ, ਸਾਰੀਆਂ ਜਾਇਦਾਦਾਂ ਇਹਨਾਂ ਤੋਂ ਖੋਹੂੰਗਾ।